ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਜਿਹੜੇ ਫੈਸਲੇ ਸੁਣਾਏ ਜਾਂਦੇ ਨੇ, ਉਹ ਦੁਖਦਾਇਕ ਵੀ ਹੁੰਦੇ ਨੇ, ਇਤਿਹਾਸਕ ਵੀ ਹੁੰਦੇ ਨੇ, ਪਰੰਤੂ ਸਪਸ਼ਟਤਾ ਇੱਕ ਐਸਾ ਗੁਣ ਹੈ ਜਿਹੜਾ ਹਰ ਜਨਤਕ ਅੰਦੋਲਨ ਦੇ ਵਿੱਚ, ਹਰ ਸੂਰਤ ਵਿੱਚ ਤੇ ਹਰ ਹਾਲਤ ਦੇ ਵਿੱਚ ਅਪਣਾਉਣਾ ਜ਼ਰੂਰੀ ਹੁੰਦਾ ਹੈ। ਕੋਈ ਗੁਪਤ ਗੱਲ ਹੋਵੇ, ਗੁਪਤ ਤੌਰ ਤੇ ਕੋਈ ਗੱਲ ਕਹੀ ਜਾਵੇ, ਉਹ ਬੜੀ ਖਤਰਨਾਕ ਹੁੰਦੀ ਹੈ ਤੇ ਸੱਤ ਨਸਲਾਂ ਤੱਕ ਤੇ ਸਦੀਆਂ ਤੱਕ ਉਹ ਗੱਲ ਜਿਹੜੀ ਹੈ ਉਹ ਘੁੰਮੀ ਜਾਂਦੀ ਹੈ। 21 ਮੈਂਬਰੀ ਐਕਸ਼ਨ ਕਮੇਟੀ ਸੰਗਤ ਨੇ ਕਾਇਮ ਕੀਤੀ ਸੀ, ਜਿਸ ਦਾ ਮੈਂ ਵੀ ਮੈਂਬਰ ਹਾਂ ਅਤੇ ਉਹ 21 ਮੈਂਬਰੀ ਕਮੇਟੀ ਦੇ ਵਿੱਚ ਮੈਂ ਬੋਲਦੇ ਹੋਏ ਉੱਥੇ ਐਕਸ਼ਨ ਕਮੇਟੀ ਵੱਲੋਂ ਪਾਸ ਕੀਤਾ ਮਤਾ, ਜਿਸ ਵਿੱਚ ਦੋ ਨੁਕਾਤੀ ਪ੍ਰੋਗਰਾਮ ਰੱਖਿਆ ਗਿਆ ਸੀ, ਉਹ ਮੈਂ ਸੰਗਤ ਦੇ ਵਿੱਚ ਰੱਖਿਆ ਸੀ ਤੇ ਹੱਥ ਖੜੇ ਕਰਾ ਕੇ ਮਨਜ਼ੂਰੀ ਲਈ ਸੀ। ਐਕਸ਼ਨ ਕਮੇਟੀ ਨੇ ਦਿਲੋਂ, ਤਨੋਂ, ਮਨੋਂ ਪੂਰੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਐਕਸ਼ਨ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਹਾਜ਼ਰ ਨੇ ਅਤੇ ਹੁਣ ਇਸ ਸਮੇਂ ਦੋ ਨੁਕਾਤੀ ਜਿਹੜਾ ਸੀਗੀਆਂ ਮੰਗਾਂ, ਉਹਨਾਂ ਬਾਰੇ ਸਾਡੀ ਪੂਰੀ ਜ਼ਬਰਦਸਤ ਸੰਘਰਸ਼ ਹੋਇਆ। ਐਸਐਸਪੀ, ਡੀਸੀ ਤੇ ਹੋਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਕਮੇਟੀ ਦੀ ਵੱਡੀ ਟੱਕਰ ਹੋਈ ਹੈ, ਜਿਸ ਨੂੰ ਅਸੀਂ ਬੜੀ ਦ੍ਰਿੜਤਾ ਦੇ ਨਾਲ ਨਿਭਾਇਆ। ਕਮੇਟੀ ਨੂੰ ਕੋਈ ਫੰਡ ਜਿਹੜਾ ਹੈ ਉਹ ਨਹੀਂ ਆਇਆ, ਕੋਈ ਪੰਜ ਪੈਸੇ ਦਾ ਰਵਾਦਾਰ ਨਹੀਂ। ਕਿਸੇ ਪਾਸਿਓਂ ਜੇ ਕਿਸੇ ਦੇ ਇਲਮ 'ਚ ਹੋਵੇ, ਜਾਣਕਾਰੀ 'ਚ ਹੋਵੇ ਕਿ ਐਕਸ਼ਨ ਕਮੇਟੀ ਦੇ ਕਿਸੇ ਵੀ ਮਾਣਯੋਗ ਮੈਂਬਰ ਨੂੰ ਕੋਈ ਇੱਕ ਧੇਲਾ ਵੀ ਆਇਆ ਹੋਵੇ ਜਾਂ ਇੱਕ ਧੇਲੇ ਦਾ ਹਿਸਾਬ ਦੇਣਾ ਹੋਵੇ, ਤਾਂ ਜ਼ਰੂਰ ਖੜਾ ਹੋ ਕੇ ਦੱਸ ਸਕਦਾ। ਅਸੀਂ ਜਿਹੜਾ ਹੈ ਆਪਣੇ ਤੇਲ ਤੇ, ਆਪਣੇ ਖਰਚੇ ਤੇ ਕੰਮ ਕੀਤਾ, ਕਿਸੇ ਤੋਂ ਕੋਈ ਮਦਦ ਨਹੀਂ ਲਿੱਤੀ, ਨਾ ਸਰਦਾਰ sukhwinder singh calcutta ਦੇ ਨਾਂ ਤੇ, ਨਾ ਵੈਸੇ ਕਿਸੇ ਵੱਲੋਂ ਕੋਈ ਫੰਡ ਮਿਲਿਆ, ਨਾ ਫੰਡ ਇਕੱਠਾ ਕੀਤਾ। ਇਹ ਮੈਂ ਸਾਰਾ ਜਿੰਨੀ ਇੱਥੇ ਸੰਗਤ ਹੈ ਉਸ ਦੇ ਵਿੱਚ ਕਹਿ ਰਿਹਾ। ਹੁਣ ਪਰਿਵਾਰ ਨੇ, ਜਿਹੜਾ ਪਰਿਵਾਰ ਹੈ ਸਰਦਾਰ sukhwinder singh calcutta ਦਾ, ਉਹਨਾਂ ਨੇ ਫੈਸਲਾ ਕੀਤਾ, ਕੱਲ੍ਹ ਐਕਸ਼ਨ ਕਮੇਟੀ ਦੀ ਮੀਟਿੰਗ ਦੇ ਵਿੱਚ ਉਹ ਫੈਸਲਾ ਦੱਸਿਆ। ਉਹਨਾਂ ਦੀ ਮਾਤਾ ਜੀ, ਮਾਤਾ ਮਲਕੀਤ ਕੌਰ, ਉਹਨਾਂ ਦੀ ਭੈਣ ਤੇ ਸਾਰੇ ਰਿਸ਼ਤੇਦਾਰ ਹਾਜ਼ਰ ਸੀ।
ਉਹਨਾਂ ਨੇ ਫੈਸਲਾ ਕੀਤਾ ਕਿ ਨਾ ਤਾਂ ਅਸੀਂ ਜਿਹੜੀ ਦੇਹ ਹੈ ਸਰਦਾਰ sukhwinder singh calcutta ਦੀ, ਮੈਂ ਸਾਰੀ ਸੰਗਤ ਦੇ ਮੂਹਰੇ ਇਹ ਐਲਾਨ ਕਰ ਰਿਹਾ, ਉਹ ਕਹਿੰਦੇ ਅਸੀਂ ਹੁਣ ਜ਼ਿਆਦਾ ਉੱਥੇ ਨਹੀਂ ਰੱਖਣੀ ਫਰਿੱਜ ਦੇ ਵਿੱਚ, ਅਸੀਂ ਪੋਸਟਮਾਰਟਮ ਵੀ ਕਰਾਉਣਾ ਤੇ ਸੰਸਕਾਰ ਵੀ ਕਰਾਉਣਾ। ਤੇ ਇਹ ਜਿਹੜਾ ਧਰਨਾ ਹੈ, ਇਸ ਨੂੰ ਜਿਹੜੀ ਹੈ ਉਹ ਜਿਸ ਤਰ੍ਹਾਂ ਕਰਨਾ ਉਹ ਸਮਾਪਤੀ ਵੱਲ ਜਾ ਰਿਹਾ ਹੈ ਤੇ ਐਕਸ਼ਨ ਕਮੇਟੀ ਇਸ ਗੱਲ ਨਾਲ ਸਹਿਮਤ ਨਹੀਂ ਹੋਈ। ਮੈਂ ਇਹ ਐਲਾਨ ਕਰਦਾ, ਜਿਹੜਾ ਪਰਿਵਾਰ ਦਾ ਫੈਸਲਾ ਸੀ ਉਸ ਨਾਲ ਐਕਸ਼ਨ ਕਮੇਟੀ ਸਹਿਮਤ ਨਹੀਂ ਸੀ, ਨਾ ਹੁਣ ਨਾ ਪਹਿਲਾਂ। ਪਰੰਤੂ ਕਿਉਂਕਿ ਪਰਿਵਾਰ ਦਾ ਫੈਸਲਾ ਅੰਤਮ ਹੁੰਦਾ ਹੈ, ਐਕਸ਼ਨ ਕਮੇਟੀ ਉਸੇ ਅੰਦੋਲਨ ਨੂੰ ਚਲਾ ਸਕਦੀ ਹੈ ਜਿਹੜਾ ਅੰਦੋਲਨ ਦਾ ਇਹ ਪਰਿਵਾਰ ਹਮਾਇਤ ਕਰੂਗਾ। ਪਰਿਵਾਰ ਤੋਂ ਬਾਅਦ ਐਕਸ਼ਨ ਕਮੇਟੀ ਕੁਛ ਨਹੀਂ ਕਰ ਸਕਦੀ। ਸੋ ਇਹ ਪਰਿਵਾਰ ਦੇ ਫੈਸਲੇ ਮੁਤਾਬਕ, ਕਿਉਂਕਿ ਸਾਡੇ ਕੋਲੇ ਹੋਰ ਕੋਈ ਕੰਮ ਰਿਹਾ ਨਹੀਂ, ਪਰਿਵਾਰ ਨੇ ਫੈਸਲਾ ਲੈ ਲਿਆ ਤੇ ਇਸ ਲਈ ਜਿਹੜੀ ਉਹ ਐਕਸ਼ਨ ਕਮੇਟੀ ਹੈ, ਐਕਸ਼ਨ ਕਮੇਟੀ ਨੇ ਆਪਣੇ ਆਪ ਨੂੰ ਭੰਗ ਕਰ ਲਿਆ। ਤੇ ਐਕਸ਼ਨ ਕਮੇਟੀ ਹੁਣ ਇਸ ਮੋਰਚੇ ਨੂੰ ਚਲਾਉਣ ਦੀ ਤਾਕਤ ਨਹੀਂ ਰੱਖਦੀ, ਇਸ ਮੋਰਚੇ ਨੂੰ ਨੈਤਿਕ ਆਧਾਰ ਤੇ ਚਲਾ ਨਹੀਂ ਸਕਦੀ, ਕਿਉਂਕਿ ਪਰਿਵਾਰ ਨੇ ਇੱਕ ਫੈਸਲਾ ਕਰ ਲਿਆ। ਉਹ ਚੰਗਾ ਹੈ, ਠੀਕ ਹੈ, ਕਿਵੇਂ ਉਹ ਸੰਗਤ ਨੇ ਫੈਸਲਾ ਦੇਖਣਾ ਹੈ। ਅਸੀਂ ਜਿਹੜਾ ਹੱਥ ਖੜਾ ਕੇ ਫੈਸਲਾ ਕਰਿਆ ਸੀ ਉਸ ਤੇ ਕਾਇਮ ਹੈ। ਅਗਲੀ ਗੱਲ ਕਿ ਸਾਡੀ ਕਮੇਟੀ ਜਿਹੜੀ ਹੈ ਉਹ ਆਪਸ ਦੇ ਵਿੱਚ ਸੁਹਿਰਦਤਾ ਵਾਲੇ ਸੰਬੰਧ ਰੱਖੂਗੀ ਤੇ ਇੱਕ ਲੌਕ ਲਹਿਰ ਦਾ ਰੂਪ ਧਾਰਨ ਕਰੂਗੀ। ਪਰੰਤੂ ਜਿੱਥੋਂ ਤੱਕ ਇਹ ਫੈਸਲਾ ਹੋਇਆ ਸਰਦਾਰ sukhwinder singh calcutta ਦਾ, ਉਸ ਲਈ ਉਸ ਦਾ ਜਵਾਬ ਉਸ ਨੂੰ ਸਪਸ਼ਟ ਕਰਨਾ ਤੇ ਉਹ ਸਿਰਫ ਤੇ ਸਿਰਫ ਜਿਹੜੀ ਹੈ ਉਹ ਪਰਿਵਾਰ ਦਾ ਕੰਮ ਹੈ ਤੇ ਪਰਿਵਾਰ ਹੀ ਉਸ ਨੂੰ ਦੱਸ ਸਕਦਾ ਹੈ ਬਈ ਉਹਨਾਂ ਦਾ ਕੀ ਕਾਰਨ ਸੀ, ਕੀ ਸਪਸ਼ਟਤਾ ਸੀ, ਕੀ ਨਹੀਂ ਸੀ। ਸੋ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਪਰਿਵਾਰ ਵੱਲੋਂ ਲਿਆ ਫੈਸਲਾ ਤੇ ਐਕਸ਼ਨ ਕਮੇਟੀ ਵੱਲੋਂ ਲਿਆ ਫੈਸਲਾ ਸਾਰੀ ਸੰਗਤ ਦੇ ਸਾਹਮਣੇ ਰੱਖਦਾ। ਤੇ ਐਕਸ਼ਨ ਕਮੇਟੀ ਸਹਿਮਤ ਹੈ ਕਿ ਸਾਰੀ ਗੱਲ ਜਿਹੜੀ ਮੈਨੂੰ ਕਹਿਣੀ ਚਾਹੀਦੀ ਸੀ ਉਹ ਮੈਂ ਕਹਿਤੀ। ਅਸੀਂ ਚਟਾਨ ਵਾਂਗੂ ਖੜਦੇ ਹਾਂ, ਅਸੀਂ ਪੱਥਰ ਤੇ ਸਟੀਲ ਵਾਂਗੂ ਖੜਦੇ ਹਾਂ, ਅਸੀਂ ਹਿੱਲਣ ਵਾਲੇ ਨਹੀਂ। ਜੇ ਇਹ ਗੱਲ ਸੰਗਤ ਵਿੱਚ ਨਾ ਦੱਸੀ ਜਾਂਦੀ, ਕੱਲ੍ਹ ਨੂੰ ਤੁਹਮਤਾਂ ਲੱਗਦੀਆਂ ਕਿ ਤੁਸੀਂ ਜਿਹੜੀ ਹੈਗੀ ਹੈ ਗੱਲ ਲੁਕੋ ਕੇ ਰੱਖੀ ਤੇ ਗੁਪਤ ਰੱਖੀ। ਮੈਂ ਸਾਰਿਆਂ ਦੇ ਸਾਹਮਣੇ ਕਮੇਟੀ ਵੱਲੋਂ, ਕਮੇਟੀ ਦਾ ਹਰੇਕ ਮੈਂਬਰ, ਮਾਨਯੋਗ ਮੈਂਬਰ ਇਮਾਨਦਾਰ ਹੈ, ਇਮਾਨਦਾਰ ਰਹੂਗਾ ਤੇ ਉਹਨਾਂ ਨੇ ਇਮਾਨਦਾਰੀ ਨਾਲ ਪਹਿਰਾ ਦਿੱਤਾ। ਮੈਂ ਸੰਗਤ ਦਾ ਬੇਹੱਦ ਧੰਨਵਾਦੀ ਹਾਂ, ਜਿਨ੍ਹਾਂ ਨੇ ਐਕਸ਼ਨ ਕਮੇਟੀ ਦੇ ਸੱਦੇ ਤੇ ਇੰਨੀ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ ਹੈ ਤੇ ਬੜਾ ਡਟਵਾਂ ਪਹਿਰਾ ਦਿੱਤਾ ਹੈ ਤੇ ਸੰਗਤ ਨੇ ਇਸ ਲੋਟ ਘੋਲ ਦੇ ਵਿੱਚ ਵੱਡੇ ਪੱਧਰ ਤੇ ਹਿੱਸਾ ਲਿਆ। ਉਸ ਦੇ ਲਈ ਮੈਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।